ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਨੂੰ ਸਮਰਪਿਤ ਜਿਹੜੀ ਧਰਮ ਯਾਤਰਾ, ਇਹ ਧਰਮ ਰੱਖਿਅਕ ਯਾਤਰਾ ਸ੍ਰੀ ਆਨੰਦਪੁਰ ਸਾਹਿਬ ਤੋਂ ਸ਼ੁਰੂ ਹੋਈ ਔਰ ਗੁਰਦੁਆਰਾ ਸੀਸਗੰਜ ਸਾਹਿਬ ਜਿੱਥੇ ਆ ਕੇ ਸਮਾਪਨ ਹੋਈ। ਹੁਣ ਦਿੱਲੀ ਦੀ ਸੰਗਤ ਲਈ ਇਹ ਨਗਰ ਕੀਰਤਨ ਜਿਹੜੇ ਵਗੇ ਕੱਢਿਆ ਜਾ ਰਿਹਾ। ਅੱਜ ਗੁਰਦੁਆਰਾ ਦਮਦਮਾ ਸਾਹਿਬ ਤੋਂ ਸ਼ੁਰੂ ਹੋਈ ਔਰ ਅੱਜ ਹੁਣ ਜੰਗਪੁਰਾ ਭੋਗਲ ਦੇ ਇਲਾਕੇ 'ਚ ਅਸੀਂ ਖੜ੍ਹੇ ਹਾਂ। ਤੁਸੀਂ ਦੇਖ ਸਕਦੇ ਹੋ ਅੱਜ ਲੋਕਾਂ ਦੇ ਵਿੱਚ ਕਿੰਨਾ ਉਤਸ਼ਾਹ, ਕਿੰਨਾ ਜੋਸ਼ ਆਪਣੇ ਗੁਰੂ ਦੇ ਪ੍ਰਤੀ ਹੈ ਕਿ ਗੁਰੂ ਸਾਹਿਬ ਦੀ ਇਸ ਅਨੋਖੀ ਸ਼ਹਾਦਤ ਨੂੰ ਨਤਮਸਤਕ ਲੋਕ ਇੱਥੇ ਪਹੁੰਚੇ ਆ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਭੋਗਲ ਦੀ ਸੰਗਤ ਦਾ, ਸਰਦਾਰ ਤਰਵਿੰਦਰ ਸਿੰਘ ਜੀ ਮਾਰਵਾ, ਸਾਡੇ ਜਸਮੀਨ ਸਿੰਘ ਜੀ ਜਿਹੜੇ ਮਾਸੀ ਜੀ, ਇਹਨਾਂ ਸਾਰਿਆਂ ਦਾ, ਕਿਉਂਕਿ ਇਹਨਾਂ ਦੇ ਪ੍ਰੇਰਨਾ ਸਰੋਤ ਜਿਹੜੀ ਆ ਸੰਗਤ ਅੱਜ ਇੱਥੇ ਪਹੁੰਚੀ ਆ ਔਰ ਗੁਰੂ ਘਰ ਦੀਆਂ।